ਰਹੇ ਹੋ ਇਹ ਨਜ਼ਾਰਾ, ਕਿੰਨਾ ਦਿਲਚਸਪ ਨਜ਼ਾਰਾ ਹੈ। ਇਹ ਨੌਜਵਾਨਾਂ ਦਾ ਬਣਿਆ ਹੋਇਆ ਉਤਸ਼ਾਹ, ਮੌਸਮ ਚਾਹੇ ਜਿਵੇਂ ਦਾ ਮਰਜ਼ੀ ਵੀ ਹੋਵੇ, ਪਰੰਤੂ ਇਹ ਸ਼ਰਧਾਲੂਆਂ ਨੂੰ ਮੋਟਰਸਾਈਕਲਾਂ ਤੇ ਆ ਰਹੇ, ਜੋ ਕਾਰਾਂ ਤੇ ਆ ਰਹੇ ਜਾਂ ਜੋ ਆਪਣੇ ਆਪਣੇ ਵਾਹਨਾਂ ਤੇ ਆ ਰਹੇ, ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਨੂੰ ਦੇ ਰਹੇ ਹਨ। ਇਹ ਵੱਖ-ਵੱਖ ਵਿਅੰਜਨ ਪਰੋਸ ਰਹੇ ਹਨ। ਇਹ ਅਸੀਂ ਤੁਹਾਨੂੰ ਦਿਖਾਈਏ ਕਿ ਇਹ ਇਹਨਾਂ ਨੇ ਬੈਨਰ ਆਪਣੇ ਹਨੇਰੀ ਕਰਕੇ ਅੰਦਰ ਰੱਖ ਦਿੱਤੇ ਹਨ ਤੇ ਇਹ ਇੱਕ ਕਮੇਟੀ ਜਿਸ ਨੇ ਕੋਲਾਂ ਵਾਲਾ ਟੋਭਾ ਵਿਖੇ ਲੰਗਰ ਲਗਾਇਆ ਹੋਇਆ ਹੈ। ਇਹ ਇੱਕ ਨਹੀਂ, ਅਜਿਹੀਆਂ ਅਨੰਦਪੁਰ ਸਾਹਿਬ ਤੋਂ ਲੈ ਕੇ ਨੈਣਾ ਦੇਵੀ ਤੱਕ ਲਗਭਗ ਸੌ ਦੇ ਕਰੀਬ ਅਜਿਹੇ ਲੰਗਰ ਲੱਗੇ ਹੋਏ ਹਨ, ਜਿਨ੍ਹਾਂ ਵਿੱਚ ਇਸ ਵਾਰ ਇੱਕ ਤੋਂ ਇੱਕ ਅਨੋਖੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਹਨ। ਇਹਨਾਂ ਨੌਜਵਾਨਾਂ ਜੋ ਕਿ ਦਿਨ ਰਾਤ ਇੱਥੇ ਸੇਵਾ ਕਰਦੇ ਹਨ, ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ ਕਿ ਦਿਨ ਨੂੰ ਕਿਹਨਾਂ ਨੇ ਸੇਵਾ ਕਰਨੀ ਹੈ ਤੇ ਰਾਤ ਨੂੰ ਕਿਹਨਾਂ ਨੇ। ਰਾਤ ਨੂੰ ਸੇਵਾ ਕਰਨ ਵਾਲੇ ਦਿਨ ਨੂੰ ਆਰਾਮ ਕਰਦੇ ਹਨ ਅਤੇ ਦਿਨ ਨੂੰ ਸੇਵਾ ਕਰਨ ਵਾਲੇ ਰਾਤ ਨੂੰ ਆਰਾਮ ਕਰਦੇ ਹਨ। ਇਸ ਇਹ ਕੋਲਾਂ ਵਾਲੇ ਟੋਭੇ ਦਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਇਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਹਲਵਾਈਆਂ ਵੱਲੋਂ ਜਿੱਦਾਂ ਤਾਜ਼ੇ ਪਕੌੜੇ ਤਿਆਰ ਕੀਤੇ ਜਾਂਦੇ ਹਨ, ਉਵੇਂ ਹੀ ਲੰਗਰ ਲਗਾਇਆ ਗਿਆ ਹੈ ਤਾਜ਼ੇ ਪਕੌੜਿਆਂ ਦਾ। ਸ਼ਰਧਾਲੂਆਂ ਨੂੰ ਦਿੱਤੇ ਜਾ ਰਹੇ ਹਨ, ਇਹ ਪਰੋਸੇ ਜਾ ਰਹੇ ਹਨ ਰੋਕ ਰੋਕ ਕੇ ਉਹਨਾਂ ਨੂੰ। ਆਹ ਦੇਖੋ, ਰੋਕ ਰੋਕ ਕੇ ਸ਼ਰਧਾਲੂਆਂ ਨੂੰ ਇਹ ਵਿਅੰਜਨ ਪਰੋਸੇ ਜਾ ਰਹੇ ਹਨ ਤੇ ਨਾਲ ਹੀ ਕੋਲਡ ਡਰਿੰਕ ਲੈ ਕੇ ਉਹਨਾਂ ਦੀ ਪੇਸ਼ ਕੀਤੇ ਜਾ ਰਹੇ ਹਨ। ਕੋਲਡ ਡਰਿੰਕ ਇਸ ਕਰਕੇ ਵੀ ਪੇਸ਼ ਕੀਤੇ ਜਾਂਦੇ ਹਨ ਕਿਉਂਕਿ ਡਾਕਟਰਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਪਹਾੜੀ ਰਸਤੇ ਵਿੱਚ ਆਹ ਉੱਪਰ ਤੱਕ ਪਹਾੜੀ ਹੈ ਬਹੁਤ ਉੱਚੀ ਨੈਣਾ ਦੇਵੀ ਦੀ, ਜੋ ਕਿ ਇੱਕ ਜਿਊਣੇ ਮੋੜ ਦੀ ਕਹਾਣੀ ਨਾਲ ਵੀ ਜੁੜੀ ਹੋਈ ਹੈ। ਤੇ ਇਹ ਇਸ ਲਈ ਕਿ ਕੋਲਡ ਡਰਿੰਕ ਨਾਲ ਉਲਟੀਆਂ ਨਹੀਂ ਆਉਂਦੀਆਂ, ਇਸ ਕਰਕੇ ਕੋਲਡ ਡਰਿੰਕ ਦਾ ਲੰਗਰ ਲਗਾਉਣਾ ਵੀ ਆਪਣੇ ਆਪ ਵਿੱਚ ਇੱਕ ਅਹਿਮੀਅਤ ਰਖਾਉਂਦਾ ਹੈ ਕਿ ਇੰਨਾ ਖਰਚਾ ਇਹਨਾਂ ਵੱਲੋਂ ਕੀਤਾ ਜਾਣਾ ਬਹੁਤ ਇੱਕ ਸ਼ਲਾਘਾਯੋਗ ਗੱਲ ਹੈ ਤੇ ਇਹ ਇੱਕ ਸ਼ਰਧਾ ਦਾ ਵੀ ਸਬੂਤ ਹੈ। ਤੇ ਇਹ ਇਲਾਕੇ ਦੇ ਲੋਕ ਹੀ ਪੈਸੇ ਇਕੱਠੇ ਕਰਕੇ ਸਾਰਾ ਸਾਲ ਕਲੈਕਸ਼ਨ ਕਰਦੇ ਹਨ ਤੇ ਇਹਨਾਂ ਪ੍ਰਬੰਧਕ ਕਮੇਟੀਆਂ ਰਾਹੀਂ ਇਹ ਇੱਥੇ ਨੂੰ ਭੇਜਦੇ ਹਨ। ਤੇ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਅਗਲੇ ਲੰਗਰ ਵੱਲ। Suresh Giri, bureau chief, Fast Punjab T V, ਕੋਲਾਂ ਵਾਲਾ ਟੋਭਾ, ਨੈਣਾ ਦੇਵੀ, ਹਿਮਾਚਲ ਪ੍ਰਦੇਸ਼।
Fast Punjab T V group of media ਆਪ ਜੀ ਦਾ ਅੱਜ ਸਵਾਗਤ ਕਰ ਰਿਹਾ ਹੈ ਹਿਮਾਚਲ ਪ੍ਰਦੇਸ਼ ਦੇ ਪ੍ਰਸਿੱਧ ਤੀਰਥ ਅਸਥਾਨ ਸ਼੍ਰੀ ਨੈਣਾ ਦੇਵੀ ਜੀ ਦੇ ਚਰਨ ਕਮਲਾਂ ਵਿੱਚ ਸਥਿਤ ਪ੍ਰਸਿੱਧ ਧਾਰਮਿਕ ਅਸਥਾਨ, ਯਾਨੀ ਕਿ ਨੈਣਾ ਦੇਵੀ ਜੀ ਦੇ ਚਰਨ ਚਿੰਨ੍ਹ ਜਿਸ ਨੂੰ ਕਿਹਾ ਜਾਂਦਾ ਹੈ, ਕੋਲਾਂ ਵਾਲਾ ਟੋਭਾ। ਕੋਲਾਂ ਵਾਲਾ ਟੋਭਾ ਵਿਖੇ ਅਸੀਂ ਅੱਜ ਪਹੁੰਚੇ ਹੋਏ ਹਾਂ ਅਤੇ ਕੋਲਾਂ ਵਾਲਾ ਟੋਭਾ ਵਿਖੇ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਨਰਾਤਿਆਂ ਦੌਰਾਨ ਇਹ ਇੱਕ ਵੱਖਰੇ ਕਿਸਮ ਦਾ ਨਜ਼ਾਰਾ ਇੱਥੇ ਦੇਖਣ ਨੂੰ ਮਿਲਿਆ ਹੈ। ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਨੈਣਾ ਦੇਵੀ ਦੀਆਂ ਪਹਾੜੀਆਂ ਦਿਖਾਈ ਦੇ ਰਹੀਆਂ ਹਨ ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ ਅਸਲੀ ਮੇਲੇ ਦਾ ਉਹ ਕਿ ਤੁਸੀਂ ਦੇਖੋ ਕਿ ਸੰਗਤਾਂ ਆ ਰਹੀਆਂ ਹਨ। ਭਾਵੇਂ ਕਿ ਅੱਜ ਮੌਸਮ ਨੇ ਇੱਕ ਜ਼ਬਰਦਸਤ ਕਰਵਟ ਲਈ ਹੈ, ਗਰਮੀ ਛੂਮੰਤਰ ਹੋ ਚੁੱਕੀ ਹੈ ਤੇ ਇੱਥੇ ਇੱਕ ਬਹੁਤ ਹੀ ਸੁਹਾਵਣਾ ਮੌਸਮ ਬਣਿਆ ਹੋਇਆ ਹੈ, ਜਿਵੇਂ ਕਿ ਸ਼ਿਮਲਾ ਬਣਿਆ ਹੋਇਆ ਹੋਵੇ। ਤੇ ਇੱਥੇ ਅਸੀਂ ਦੇਖ ਰਹੇ ਹਾਂ ਕਿ ਮਤਲਬ ਇਹ ਪੁਲਿਸ ਨਾਕਾ ਹੈ, ਜਿੱਥੇ ਯਾਨੀ ਕਿ ਹਿਮਾਚਲ ਦਾ ਪ੍ਰਵੇਸ਼ ਦੁਆਰ। ਇੱਥੇ ਪੰਜਾਬ ਅਤੇ ਹਿਮਾਚਲ ਦਾ ਇਹ ਇੱਕ ਬੈਰੀਕੇਡ ਹੈ, ਬੈਰੀਅਰ ਹੈ, ਯਾਨੀ ਕਿ ਬਾਰਡਰ ਕਹਿ ਸਕਦੇ ਹਾਂ ਜਿਸ ਨੂੰ ਅਸੀਂ ਕਿ ਹ- ਸਰਹੱਦ ਹੈ। ਤੇ ਪਿੱਛੇ ਹੀ ਦੇ ਉੱਪਰ ਤੱਕ ਇਹ ਸਾਰੀਆਂ ਨੈਣਾ ਦੇਵੀ ਦੀਆਂ ਉਹ ਪਹਾੜੀਆਂ ਹਨ, ਜਿਨ੍ਹਾਂ ਲਈ ਇੱਥੇ ਜਿਨ੍ਹਾਂ ਨੂੰ ਕ੍ਰਾਸ ਕਰਕੇ ਲੱਖਾਂ ਲੋਕ ਪਹੁੰਚਦੇ ਹਨ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ। ਤੁਸੀਂ ਇਹ ਦੇਖੋ ਕਿ ਇੱਥੋਂ ਦੋ ਰਸਤੇ ਹਨ, ਇੱਕ ਰਸਤਾ ਦੋ ਪਹੀਆ ਵਾਹਨਾਂ ਲਈ ਬਣਾਇਆ ਗਿਆ ਹੈ ਤੇ ਇੱਕ ਰਸਤਾ ਵੱਡੇ ਵਾਹਨਾਂ ਲਈ ਬਣਾਇਆ ਗਿਆ ਹੈ। ਇਹ ਵਿਵਸਥਾ ਸਾਰੀ ਹਿਮਾਚਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਇੱਥੇ ਮਤਲਬ ਹਰ ਤਰ੍ਹਾਂ ਦੀਆਂ ਉਹ ਸਹੂਲਤਾਂ ਜੋ ਕਿ ਬੁਨਿਆਦੀ ਸਹੂਲਤਾਂ ਗਿਣੀਆਂ ਜਾ ਸਕਦੀਆਂ ਹਨ, ਉਹ ਇੱਥੇ ਮੁਹੱਈਆ ਹਨ। ਤੇ ਅਨੰਦਪੁਰ ਸਾਹਿਬ ਤੋਂ ਲਗਭਗ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਸਥਿਤ ਇਹ ਸਥਾਨ ਹੈ ਕੋਲਾਂ ਵਾਲਾ ਟੋਭਾ। ਤੇ ਇੱਥੇ ਜਿਵੇਂ ਕਿ ਅਲੱਗ-ਅਲੱਗ ਸੰਸਥਾਵਾਂ ਵੱਲੋਂ ਪੰਜਾਬ ਤੋਂ, ਪੰਜਾਬ ਦੇ ਪ੍ਰਮੁੱਖ ਵਰਣਨਯੋਗ ਜ਼ਿਲ੍ਹੇ, ਜਿਨ੍ਹਾਂ ਵਿੱਚ ਸਰਹੱਦੀ ਜ਼ਿਲ੍ਹੇ ਵੀ ਸ਼ਾਮਲ ਹਨ, ਜਿਵੇਂ ਕਿ ਮਾਨਸਾ, ਬਠਿੰਡਾ, ਪਟਿਆਲਾ, ਸੰਗਰੂਰ, ਬਰਨਾਲਾ ਇਤਿਆਦਿ, ਉਹਨਾਂ ਜ਼ਿਲ੍ਹਿਆਂ ਦੀ ਸੰਗਤ ਇੱਥੇ ਆ ਕੇ ਲੰਗਰ ਲਗਾ ਰਹੀ ਹੈ। ਤੇ ਲੰਗਰ ਵੀ ਉਹ ਲੰਗਰ ਜਿਹੜੇ ਕਿ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਇਹ ਆਮ ਆਦਮੀ ਦੀ ਸਮਰੱਥਾ ਤੋਂ ਬਾਹਰ ਹਨ। ਮੇਲੇ ਤੇ ਆ ਕੇ ਬੰਦਾ ਉਹ ਚੀਜ਼ਾਂ ਜਿਹੜੀਆਂ ਨਹੀਂ ਅਫੋਰਡ ਕਰ ਸਕਦਾ ਜਾਂ ਮੈਡੀਕਲ ਪੱਖੋਂ ਵੀ, ਸਿਹਤ ਪੱਖੋਂ ਵੀ ਜਿਹੜੀਆਂ ਚੀਜ਼ਾਂ ਜ਼ਰੂਰੀ ਹਨ, ਉਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਇੱਥੇ ਮੁਹੱਈਆ ਕਰਵਾ ਦਿੱਤੀਆਂ ਹਨ। ਪੁਲਿਸ ਦੇ ਜਵਾਨ ਡਿਊਟੀ ਤੇ ਮੌਜੂਦ ਹਨ ਮੇਲਾ ਕਵਰ ਕਰਨ ਲਈ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੇਲੇ ਦਾ ਪਹਿਲਾ ਪੜਾਅ। ਅਸੀਂ ਤੁਹਾਨੂੰ ਸਾਰੇ ਉਹਨਾਂ ਪੜਾਵਾਂ ਦੀ, ਮਹੱਤਵਪੂਰਨ ਪੜਾਵਾਂ ਦੀ ਜਾਣਕਾਰੀ ਦੇਵਾਂਗੇ ਜੋ ਕਿ ਇਸ ਮੇਲੇ ਨਾਲ ਜੁੜੇ ਹੋਏ ਹਨ, ਕਿਉਂਕਿ ਇਹ ਮੇਲਾ ਨੈਣਾ ਦੇਵੀ ਦੇ ਮੇਲੇ ਨਾਲ ਦੇ ਨਾਂ ਨਾਲ ਕਾਫੀ ਮਸ਼ਹੂਰ ਹੈ। ਕੋਲਾਂ ਵਾਲੇ ਟੋਭੇ ਦਾ ਵੀ ਜ਼ਿਕਰ ਕਰਾਂਗੇ, ਇਤਿਹਾਸਿਕ ਕੋਲਾਂ ਵਾਲਾ ਟੋਭਾ। ਤੇ ਇਹ ਇੱਕ ਬੈਰੀਅਰ ਹੈ ਇੱਥੇ, ਸਭ ਤੋਂ ਪਹਿਲੇ ਐਂਟਰੀ ਬੈਰੀਅਰ, ਜਿਹਨੂੰ ਅਸੀਂ ਬੀਮਾ ਬੈਰੀਅਰ ਵੀ ਕਹਿੰਦੇ ਹਾਂ। ਇੱਥੇ ਪਹਿਲੇ ਪਰਚੀ ਕੱਟੀ ਜਾਂਦੀ ਹੈ ਹਿਮਾਚਲ ਵਿੱਚ ਦਾਖਲੇ ਵਾਲਿਆਂ ਦੇ ਪ੍ਰਤੀ ਹਰੇਕ ਉਸ ਵਾਹਨ ਦੀ ਜਿਸ ਦਾ ਕਿ ਟੋਲ ਟੈਕਸ ਦੇਣਾ ਪੈਂਦਾ ਹੈ। ਇੱਥੇ ਟੋਲ ਟੈਕਸ ਸਾਰਾ ਬੀਮਾ ਕਵਰ ਕਰਦਾ ਹੈ ਕਿ ਪ੍ਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ, ਹਿਮਾਚਲ ਵਿੱਚ ਜਾਂਦਿਆਂ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤਾਂ ਇਹਨਾਂ ਯਾਤਰੂਆਂ ਨੂੰ ਉਹ ਬੀਮੇ ਦੀ ਸਹੂਲਤ ਉਪਲਬਧ ਹੈ, ਯਾਨੀ ਕਿ ਹਿਮਾਚਲ ਸਰਕਾਰ ਵੱਲੋਂ ਉਹ ਬੀਮਾ ਦਿੱਤਾ ਜਾਵੇਗਾ। ਇਹ ਟੋਲ ਬੈਰੀਅਰ ਦਾ ਮਤਲਬ ਹੀ ਇਹ ਹੈ। ਭਾਵੇਂ ਕਿ ਪੰਜਾਬ ਵਾਲੇ ਕਈ ਲੋਕ ਇਹ ਬਚਾਉਣ ਦੀ ਕੋਸ਼ਿਸ਼ ਕਰਦੇ ਹਨ, ਪਰੰਤੂ ਇਹ ਬਿਲਕੁਲ ਹੀ ਇੱਕ ਇਨਸਾਨੀਅਤ ਦਾ ਉਹ ਨਹੀਂ ਕਿਹਾ ਜਾ ਸਕਦਾ, ਇਹਦਾ ਪਹਿਲੂ ਨਹੀਂ ਕਿਹਾ ਜਾ ਸਕਦਾ। ਇਸ ਤੋਂ ਬਚਣਾ ਨਹੀਂ, ਬਲਕਿ ਇਸ ਪਰਚੀ ਨੂੰ ਜ਼ਰੂਰ ਕਟਾਉਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਤੁਹਾਡੀ ਸੁਰੱਖਿਆ ਜੁੜੀ ਹੋਈ ਹੈ। ਸੁਰੱਖਿਆ ਨੂੰ ਅਹਿਮੀਅਤ ਦੇਣੀ ਬਹੁਤ ਜ਼ਰੂਰੀ ਹੈ ਤੇ ਹਿਮਾਚਲ ਪੁਲਿਸ ਆਪਣੇ ਵੱਲੋਂ ਬਹੁਤ ਸਹਿਯੋਗ ਕਰ ਰਹੀ ਹੈ ਯਾਤਰੂਆਂ ਦਾ। ਆਓ ਅਸੀਂ ਚੱਲਦੇ ਹਾਂ ਉਹਨਾਂ ਪੜਾਵਾਂ ਵੱਲ, ਯਾਨੀ ਕਿ ਇੱਥੇ ਆਲੇ ਦੁਆਲੇ ਦੀ ਸੰਗਤ ਵੱਲੋਂ, ਯਾਨੀ ਕਿ ਲੋਕਲ ਖੇਤਰ ਦੀਆਂ ਉਹਨਾਂ ਸੰਸਥਾਵਾਂ ਵੱਲੋਂ ਜਿਨ੍ਹਾਂ ਵੱਲੋਂ ਇੱਥੇ ਲੰਗਰ ਲਗਾਏ ਗਏ ਹਨ। ਤੇ ਨੈਣਾ ਦੇਵੀ ਵਿਖੇ ਜਿੱਥੇ ਕਿ ਦੋ ਕਿਲੋਮੀਟਰ ਤੱਕ ਦਾ ਟ੍ਰੈਫਿਕ ਪੂਰੀ ਤਰ੍ਹਾਂ ਜਾਮ ਹੋ ਚੁੱਕਾ ਹੈ ਅਤੇ ਪੁਲਿਸ ਨੂੰ ਇਹ ਸੁਨੇਹੇ ਬਾਰ-ਬਾਰ ਉੱਪਰੋਂ ਮੈਸੇਜ ਕੀਤੇ ਜਾ ਰਹੇ ਹਨ ਕਿ ਥੱਲਿਓਂ ਆਉਣ ਵਾਲੀ ਜਨਤਾ ਨੂੰ ਰੋਕਿਆ ਜਾਵੇ। ਨੈਣਾ ਦੇਵੀ ਲੋੜ ਨਾਲੋਂ ਵੱਧ ਭੀੜ ਇਕੱਤਰ ਹੋ ਚੁੱਕੀ ਹੈ, ਕਿਉਂਕਿ ਉਧਰ ਵਿਸਾਖੀ ਦਾ ਰਸ਼ ਵੀ ਸਾਰਾ ਜੋ ਹੈ ਉਹ ਨੈਣਾ ਦੇਵੀ ਨੂੰ ਜਾ ਰਿਹਾ ਹੈ। ਇੱਥੇ ਸਾਨੂੰ ਬੇਸ਼ੱਕ ਕੁਝ ਖਾਲੀ ਪਲ ਦਿਖਾਈ ਦੇ ਰਹੇ ਹਨ, ਪਰੰਤੂ ਉੱਪਰ ਬਹੁਤ ਜ਼ਿਆਦਾ ਰਸ਼ ਹੈ। ਅਸੀਂ ਚੱਲਦੇ ਹਾਂ ਲੰਗਰਾਂ ਵੱਲ। ਇਹ ਅਸੀਂ ਅਗਲੇ ਲੰਗਰ ਤੇ ਪਹੁੰਚ ਚੁੱਕੇ ਹਾਂ। ਇੱਥੇ ਤੁਹਾਨੂੰ ਇਹ ਪਕੌੜਿਆਂ ਦਾ ਲੰਗਰ ਹੈ, ਚਾਹ ਪਕੌੜਿਆਂ ਦਾ ਲੰਗਰ। ਇੰਨੀ ਸਰਦੀ ਵਿੱਚ ਕਹਿੰਦੇ ਕਿਸੇ ਨੂੰ, ਯਾਤਰੀ ਨੂੰ ਕਿਤੇ ਚਾਹ ਪਕੌੜੇ ਮਿਲ ਜਾਣ, ਕਹਿੰਦੇ ਰੂਹ ਦੁਬਾਰਾ ਰਵਾਨਗੀ ਵੱਲ ਤੁਰ ਪੈਂਦੀ ਹੈ ਕਿ ਤਰੋ ਤਾਜ਼ਾ ਹੋ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਸ਼ਰਧਾਲੂਆਂ ਦੀ ਭੀੜ। ਇਹ ਹੈ ਨੂਰਪੁਰ ਬੇਦੀ ਇਲਾਕੇ ਦੀ ਮੁਕਾਰੀ ਪਿੰਡ ਦੇ ਨੌਜਵਾਨ ਜੋ ਕਿ ਇੱਥੇ ਕੋਲਾਂ ਵਾਲੇ ਟੋਭੇ ਪਿੱਛੇ ਲੰਗਰ ਲਗਾ ਕੇ, ਸ਼ਹੀਦ ਰਤਨ ਸਿੰਘ ਸਪੋਰਟਸ ਕਲੱਬ, ਇਹ ਮੁਕਾਰੀ ਦੇ ਨੌਜਵਾਨ ਇਹ ਇੱਥੇ ਕੋਲਾਂ ਵਾਲੇ ਟੋਭੇ ਪਿੱਛੇ ਵਿਖੇ ਦਸ ਦਿਨ ਲਈ ਲੰਗਰ ਲਗਾ ਕੇ ਇਹ ਪਕੌੜਿਆਂ ਦੀ ਅਤੇ ਚਾਹ ਦੀ, ਗਰਮ ਗਰਮ ਚਾਹ ਅਤੇ ਪਕੌੜੇ। ਇਹ ਤਾਂ ਤੁਹਾਨੂੰ ਦਿਖਾ ਦਈਏ ਕਿ ਇਹ ਇਲਾਕੇ ਦੀ ਸੰਗਤ ਹੈ, ਸਾਡੇ ਇਸ ਇਲਾਕੇ ਦੀ ਸੰਗਤ ਹੈ, ਇਲਾਕਾ ਨੂਰਪੁਰ ਬੇਦੀ ਦੀ, ਜੋ ਕਿ ਮੁਕਾਰੀ ਪਿੰਡ ਤੋਂ ਇੱਥੇ ਕੋਲਾਂ ਵਾਲੇ ਟੋਭੇ ਵਿਖੇ ਆ ਕੇ ਸੇਵਾ ਕਰਦੇ ਹਨ ਇਹਨਾਂ ਨਰਾਤਿਆਂ 'ਚ। ਇਹ ਸ਼ਹੀਦ ਰਤਨ ਸਿੰਘ ਸਪੋਰਟਸ ਕਲੱਬ ਦੇ ਨੌਜਵਾਨ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਉਪਰਾਲਾ ਵਾਕਈ ਬਹੁਤ ਸ਼ਲਾਘਾਯੋਗ ਉਪਰਾਲਾ ਕਿਹਾ ਜਾ ਸਕਦਾ ਹੈ ਕਿ ਇੱਕ ਥੱਕੇ ਹੋਏ ਸ਼ਰਧਾਲੂ ਨੂੰ ਇੱਕ ਇੱਕ ਸਹਾਇਤਾ ਦੇ ਰੂਪ ਵਜੋਂ ਇਹ ਪ੍ਰਵਾਨ ਕਰਾ ਦੇਣਾ ਬਹੁਤ ਵੱਡੀ ਗੱਲ ਹੈ। ਅਸੀਂ ਦੇਖ ਰਹੇ ਹਾਂ ਇਹ ਨੌਜਵਾਨ ਇਹ ਪਕੌੜਿਆਂ ਦੀ ਸੇਵਾ ਕਰ ਰਹੇ ਹਨ ਤੇ ਚਾਹ ਦੀ ਸੇਵਾ ਕਰ ਰਹੇ ਹਨ। ਬਹੁਤ ਹੀ ਵਧੀਆ ਉਪਰਾਲਾ। ਤੇ ਇਸ ਲੰਗਰ ਤੋਂ ਬਾਅਦ ਅਸੀਂ ਅਗਲੇ ਲੰਗਰ ਵੱਲ ਚੱਲਾਂਗੇ, ਉੱਥੇ ਦਾ ਪੂਰਾ ਨਜ਼ਾਰਾ ਦੇਖਣ ਕਿ ਕੀ ਹੋ ਰਿਹਾ ਹੈ ਉੱਥੇ। ਅਗਲੇ ਲੰਗਰ ਤੇ ਦਿਖਾਉਂਦੇ ਹਾਂ ਤੁਹਾਨੂੰ ਨਵੇਂ।
ਜੈ ਮਾਤਾ ਦੀ ਸਰਦਾਰ ਜੀ, ਭੂਗਲੇ।
ਇਹ ਹੈ ਅਨੰਦਪੁਰ ਸਾਹਿਬ ਦੇ ਬਿਲਕੁਲ ਨਜ਼ਦੀਕ ਦੇਸ਼ ਦੇ ਪ੍ਰਸਿੱਧ ਇਤਿਹਾਸਿਕ ਤੀਰਥ ਸਥਾਨ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਰਸਤੇ ਵਿੱਚ ਸਥਿਤ ਇਤਿਹਾਸਿਕ ਸਥਾਨ ਕੋਲਾਂ ਵਾਲਾ ਟੋਭਾ ਵਿਖੇ ਨੰਗਲ ਲਾਗਲੇ ਪਿੰਡ ਬਸੇੜਾ ਦੀ ਸੰਗਤ ਵੱਲੋਂ ਲਗਾਏ ਗਏ ਇੱਕ ਕੋਲਡ ਡਰਿੰਕ ਦੇ ਲੰਗਰ ਦਾ, ਜਿੱਥੇ ਕਿ ਕੋਲਡ ਡਰਿੰਕ ਹੀ ਨਹੀਂ ਵਰਤਾਏ ਜਾ ਰਹੇ ਬਲਕਿ ਨਾਲ ਹੀ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ ਇੱਥੇ। ਆਹ ਦੇਖ ਸਕਦੇ ਹੋ ਕਿ ਇੱਥੇ ਵਾਕਈ ਗਰਮੀ ਨਾਲੋਂ ਠੰਡ ਦਾ ਮੌਸਮ ਹੈ। ਪੂਰਾ ਮੌਸਮ ਬਦਲ ਚੁੱਕਾ ਹੈ, ਕਰਵਟ ਲਈ ਹੈ ਮੌਸਮ ਨੇ। ਜਿੱਥੇ ਇੱਕਦਮ ਗਰਮੀ ਦੇਖਣ ਵਾਲੀ ਸੀ, ਉੱਥੇ ਇਹ ਸਰਦੀ ਵਿੱਚ ਬਦਲ ਚੁੱਕਾ ਹੈ। ਤੁਸੀਂ ਨੌਜਵਾਨ ਦੇਖ ਸਕਦੇ ਹੋ ਕਿ ਇਹ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਇਹ ਵੰਡੀਆਂ ਜਾ ਰਹੀਆਂ। ਇਹ ਨੌਜਵਾਨ ਜੋ ਮੋਟਰਸਾਈਕਲ ਤੇ ਯਾਤਰਾ ਕਰ ਰਹੇ ਹਨ ਨੈਣਾ ਦੇਵੀ ਦੀ, ਨੈਣਾ ਦੇਵੀ ਦੀ ਯਾਤਰਾ ਕਰਨ ਵਾਲਿਆਂ ਨੂੰ ਇੱਥੇ ਰੋਕ ਕੇ ਬਕਾਇਦਾ ਕੋਲਡ ਡਰਿੰਕ ਤੇ ਪਕੌੜੇ, ਚਾਹ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਹਨ। ਤੇ ਅਸੀਂ ਹਮੇਸ਼ਾ ਇਹ ਸੁਣਦੇ ਆਏ ਸੀ, ਪਰੰਤੂ ਇਹ ਪਹਿਲੀ ਵਾਰ ਸ਼ਾਇਦ ਮੌਕਾ ਮਿਲਿਆ ਹੈ ਇਹ ਕਵਰ ਕਰਨ ਦਾ Fast Punjab TV ਨੂੰ ਕਿ ਇਹ ਨਜ਼ਾਰਾ ਕੈਮਰੇ ਵਿੱਚ ਬੰਦ ਕੀਤਾ ਜਾਵੇ ਤੇ ਸ਼ਰਧਾਲੂਆਂ ਦਾ ਉਤਸ਼ਾਹ ਦੇਖਣੇ ਵਾਲਾ। ਇਸ ਦੇ ਬਿਲਕੁਲ ਨਾਲ ਹੀ ਹੈ ਉਹ ਇਤਿਹਾਸਿਕ ਟੋਭਾ, ਜਿੱਥੇ ਕਿਹਾ ਜਾਂਦਾ ਹੈ ਕਿ ਪਹਿਲੇ ਇੱਥੇ ਜਿਉਣਾ ਮੋੜ ਨੇ ਵੀ, ਜਿਸ ਦਾ ਇਤਿਹਾਸ ਇਹਦੇ ਨਾਲ ਜੁੜਿਆ ਹੈ, ਜਿਉਣਾ ਮੋੜ ਨੇ ਵੀ ਇੱਥੇ ਸਭ ਤੋਂ ਪਹਿਲੇ ਇਸ਼ਨਾਨ ਕੀਤਾ ਸੀ ਤੇ ਬੜੀਆਂ ਬੜੀਆਂ ਸ਼ਖਸੀਅਤਾਂ ਸਭ ਤੋਂ ਪਹਿਲਾਂ ਇਸ ਟੋਭੇ ਦੇ, ਜਿਸ ਕਰਕੇ ਇੱਥੇ ਦਾ ਨਾਂ ਪਿਆ ਹੈ ਕੋਲਾਂ ਵਾਲਾ ਟੋਭਾ, ਇਸ ਟੋਭੇ ਦੇ ਇਸ਼ਨਾਨ ਕਰਕੇ। ਆ ਦੇਖੋ ਤੁਸੀਂ ਲੰਗਰ, ਵੱਖ-ਵੱਖ ਲੰਗਰ ਲਗਾਏ ਗਏ ਤੇ ਸੇਵਾ ਚੱਲ ਰਹੀ ਹੈ ਨੌਜਵਾਨਾਂ ਵਾਂਗੂ। ਇਹਨਾਂ ਦਾ ਉਤਸ਼ਾਹ ਦੇਖਣ ਵਾਲਾ ਹੈ ਕਿ ਮੌਸਮ ਭਾਵੇਂ ਜਿਵੇਂ ਦਾ ਮਰਜ਼ੀ ਹੋਵੇ, ਪਰੰਤੂ ਇਹ ਆਪਣਾ ਹੌਸਲਾ ਨਹੀਂ ਹਾਰਦੇ। ਇਹ ਮੁਕਾਰੀ, ਮੁਕਾਰੀ ਮਤਲਬ ਨੂਰਪੁਰ ਬੇਦੀ ਇਲਾਕੇ ਦਾ ਪਿੰਡ ਹੈ ਇੱਕ ਬਹੁਤ ਮਸ਼ਹੂਰ, ਤੇ ਉੱਥੇ ਦੀ ਸੰਗਤ ਇੱਥੇ ਸੇਵਾ ਕਰ ਰਹੀ ਹੈ। ਔਰ ਟੈਂਟ ਵੀ ਲੱਗੇ ਹੋਏ ਹਨ। ਬਹੁਤੇ ਟੈਂਟ ਹ- ਹਵਾ ਨਾਲ, ਹਨੇਰੀ ਨਾਲ ਉੱਡ ਚੁੱਕੇ ਹਨ, ਜਿਸ ਕਰਕੇ ਲੰਗਰ ਵਾਲਿਆਂ ਨੂੰ ਕਾਫੀ ਮੁਸ਼ਕਲ ਆਈ ਹੈ। ਆ ਤੁਹਾਨੂੰ ਅਸੀਂ ਉਹ ਇਤਿਹਾਸਿਕ ਟੋਭੇ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਜਿ- ਜਿਸ ਦਾ ਇੱਕ ਆਪਣਾ ਨਿਵੇਕਲਾ ਇਤਿਹਾਸ ਹੈ ਤੇ ਇਸ ਦੇ ਵਿੱਚ ਉਹ ਦੁਰਲਭ ਪ੍ਰਜਾਤੀ ਨਸਲ, ਉਹ ਦੁਰਲਭ ਨਸਲ ਫੁੱਲਾਂ ਦੀ, ਜਿਹੜਾ ਫੁੱਲ ਕੀ ਦੇਖਣ ਨੂੰ ਵੀ ਨਹੀਂ ਲੱਭਦਾ, ਉਹ ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਇਹ ਕੋਲਾਂ ਵਾਲਾ ਟੋਭਾ, ਜਿਸ ਨੂੰ ਹਿਮਾਚਲ ਸਰਕਾਰ ਨੇ ਵਿਕਸਿਤ ਕਰਕੇ ਲੱਖਾਂ ਰੁਪਏ ਖਰਚ ਕੇ ਇੱਕ ਨਵਾਂ ਰੂਪ ਦਿੱਤਾ ਹੈ। ਇਹ ਉਹ ਕੋਲਾਂ ਵਾਲਾ ਟੋਭਾ ਹੈ ਤੇ ਇਸ ਦੇ ਵਿੱਚ ਜੋ ਹਰਾ ਹਰਾ ਦਿਖਾ ਦਿਖਾਈ ਦੇ ਰਿਹਾ ਹੈ, ਉਹ ਹੈ ਜਿਹਨੂੰ ਅਸੀਂ ਕਹਿੰਦੇ ਹਨ ਕਿ ਚਿੱਕੜ ਵਿੱਚ ਖਿਲਿਆ ਕਮਲ। ਵਾਕਿਆ ਹੀ ਇਹ ਕਮਲ ਦੇ ਹੀ ਬੂਟੇ ਹਨ, ਕਮਲ ਦੀਆਂ ਹੀ ਵੇਲਾਂ ਹਨ, ਜੋ ਕਿ ਹਵਾ ਦੇ ਉੱਪਰ ਤੈਰ ਰਹੀਆਂ ਹਨ ਤੇ ਪਾਣੀ ਵਿੱਚ ਜੜ੍ਹਾਂ ਹਨ। ਇਹ ਹੈ ਕਮਲ ਦੇ ਉਹ ਦੁਰਲਭ ਫੁੱਲ, ਜਿਨ੍ਹਾਂ ਦੀ ਪ੍ਰਜਾਤੀ ਵੀ ਹੁਣ ਦੇਖਣ ਲਈ ਨਹੀਂ ਲੱਭਦੀ ਤੇ ਬਹੁਤ ਹੀ ਮਹੱਤਵਪੂਰਨ ਚੀਜ਼ ਹੈ, ਇਹ ਨੋਟ ਕਰਨ ਵਾਲੀ ਚੀਜ਼ ਹੈ ਕਿ ਕੋਲਾਂ ਵਾਲਾ ਟੋਭਾ ਵਿਖੇ ਹੀ ਇਹ ਫੁੱਲ ਨਸੀਬ ਹੁੰਦੇ ਹਨ ਦੇਖਣ ਲਈ।